ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ ਸੀ, ਮੈਂ ਇਸ ਚੈਨਲ ਤੇ ਪੰਜਾਬੀ ਵਿਆਕਰਨ ਦੀ ਸੀਰੀਜ਼ ਸਟਾਰਟ ਕੀਤੀ ਹੋਈ ਹੈ। ਪਿਛਲੀ ਵੀਡੀਓ 'ਚ ਆਪਾਂ ਬਹੁਤ ਸਾਰੇ ਕੁਝ ਚੈਪਟਰ ਕਰ ਚੁੱਕੇ ਹਾਂ। ਜਿਨ੍ਹਾਂ ਨੇ ਵੀਡੀਓ ਪਹਿਲਾਂ ਨਹੀਂ ਦੇਖੀਆਂ, ਉਹ ਪਿਛਲੀਆਂ ਵੀਡੀਓ ਜ਼ਰੂਰ ਦੇਖਣ ਤਾਂ ਜੋ ਇਸ ਵੀਡੀਓ ਦੇ ਨਾਲ ਜੁੜ ਸਕਣ। ਹਾਂਜੀ, ਅੱਜ ਆਪਾਂ ਕਰਾਂਗੇ ਕਿਰਿਆ। ਕਿਰਿਆ ਨੂੰ ਆਪਾਂ ਇੰਗਲਿਸ਼ 'ਚ ਬੋਲਦੇ ਆ ਵਰਬ। ਕਹਿੰਦੇ ਉਹ ਸ਼ਬਦ ਜਿਸ ਤੋਂ ਕਿਸੇ ਕੰਮ ਦਾ ਹੋਣਾ ਜਾਂ ਕਰਨਾ ਪ੍ਰਗਟ ਹੋਵੇ, ਠੀਕ ਹੈ, ਕਿਰਿਆ ਕਹਾਉਂਦਾ ਹੈ। ਹਾਂਜੀ, ਕੀ ਕਹਿੰਦੇ ਕਿ ਉਹ ਸ਼ਬਦ ਜਿਸ ਤੋਂ ਕਿਸੇ ਕੰਮ ਦਾ ਹੋਣਾ ਜਾਂ ਕੀਤਾ ਜਾਂ ਪ੍ਰਗਟ ਕਰਨਾ ਸਾਨੂੰ ਦਿਖਾਈ ਦੇਵੇ, ਉਹ ਕੀ ਹੁੰਦਾ? ਕਿਰਿਆ। ਜਿਵੇਂ ਆਪਾਂ ਕਿ ਡੇਲੀ ਰੂਟੀਨ ਵਿੱਚ ਜੋ ਵੀ ਸਵੇਰ ਤੋਂ ਸ਼ਾਮ ਤੱਕ ਆਪਾਂ ਕੰਮ ਕਰਦੇ ਹਾਂ, ਉਹ ਸਾਰਾ ਸਾਡਾ ਕੀ ਹੈ? ਕਿਰਿਆ ਵਿੱਚ ਆਉਂਦਾ ਹੈ। ਜਿਵੇਂ ਕਿ ਖਾਣਾ, ਪੀਣਾ, ਜਾਣਾ, ਲਿਖਣਾ, ਖੇਡਦੀ, ਪੜ੍ਹਦੀ, ਠੀਕ ਹੈ, ਜਿੱਦਾਂ ਪੜ੍ਹਨਾ, ਲਿਖਣਾ, ਬੋਲਣਾ, ਦੌੜਨਾ, ਇਹ ਸਾਰਾ ਕੁਛ ਹੀ ਸਾਡੇ ਜਿਹੜੇ ਡੇਲੀ ਦੇ ਕੰਮ ਆ, ਉਹ ਕਿਰਿਆ ਵਿੱਚ ਆਉਂਦੇ ਹਨ। ਹਾਂਜੀ, ਕਿਰਿਆ ਦੇ ਭਾਗ ਅੱਗੇ ਕਿੰਨੇ ਆ ਜੀ? ਤਿੰਨ। ਕਿਹੜਾ? ਕਰਤਾ। ਕਰਤਾ ਨੂੰ ਆਪਾਂ ਬੋਲਦੇ ਹਾਂ ਸਬਜੈਕਟ, ਕਰਮ ਨੂੰ ਆਬਜੈਕਟ, ਕਿਰਿਆ ਨੂੰ ਵਰਬ। ਹਾਂਜੀ, ਕਰਤਾ ਕਹਿੰਦੇ ਵਾਕ ਵਿੱਚ ਕੰਮ ਕਰਨ ਵਾਲੇ ਨੂੰ, ਜਿਹੜਾ ਕੰਮ ਕਰ ਰਿਹਾ, ਸੈਂਟੈਂਸ ਦੇ ਅਕੋਰਡਿੰਗ ਜਿਹੜਾ ਬੰਦਾ ਕੰਮ ਕਰ ਰਿਹਾ ਆ, ਉਹਨੂੰ ਅਸੀਂ ਕੀ ਕਹਿੰਦੇ ਆ? ਕਰਤਾ। ਕਰਤਾ ਮਤਲਬ ਸਬਜੈਕਟ, ਮੇਨ, ਪ੍ਰਧਾਨ ਵਿਸ਼ਾ, ਠੀਕ ਹੈ ਜੀ। ਜਿਵੇਂ ਐਗਜ਼ਾਮਪਲ ਦੇ ਲਓ, ਕਿੰਜਲ ਰੋਟੀ ਖਾ ਰਹੀ ਹੈ। ਠੀਕ ਹੈ ਜੀ। ਹੁਣ ਇਸ ਵਾਕ ਵਿੱਚ ਕਿੰਜਲ ਕੀ ਹੈ? ਇੱਕ ਕਰਤਾ ਆ, ਠੀਕ ਹੈ। ਕਿੰਜਲ ਕੀ ਆ? ਕਰਤਾ ਖਵਾਉਂਦੀ ਹੈ। ਹਾਂਜੀ, ਕਰਮ ਆਬਜੈਕਟ। ਵਾਕ ਵਿੱਚ ਜਿਸ ਤੇ ਕੋਈ ਕੰਮ ਕੀਤਾ ਜਾਵੇ। ਹੁਣ ਪਹਿਲਾਂ ਤਾਂ ਆਪਾਂ ਕੀਤਾ ਕਿ ਕਰਤਾ ਵਿੱਚ ਕੀ ਹੈ? ਕੰਮ ਕਰਨ ਵਾਲੇ ਨੂੰ ਕਰਤਾ ਕਿਹਾ ਜਾਂਦਾ। ਹੁਣ ਕਹਿੰਦੇ ਵਾਕ ਵਿੱਚ ਜਿਸ ਤੇ ਕੋਈ ਕੰਮ ਕੀਤਾ ਜਾਵੇ, ਉਹਨੂੰ ਕੀ ਕਹਿੰਦੇ? ਕਰਮ। ਠੀਕ ਹੈ ਜੀ। ਜਿਵੇਂ ਵਾਕ ਵਿੱਚ ਰੋਟੀ ਤੇ ਕੰਮ ਹੋ ਰਿਹਾ ਹੈ। ਅਸੀਂ ਐਗਜ਼ਾਮਪਲ ਪੜ੍ਹੀ ਹੈ ਨਾ, ਕਿੰਜਲ ਰੋਟੀ ਖਾ ਰਹੀ ਹੈ। ਕਿੰਜਲ ਸਾਡੀ ਉਹ ਕਰਤਾ ਹੋ ਗਈ। ਹੁਣ ਰੋਟੀ ਕੀ ਹੈ? ਕਰਮ ਆ। ਠੀਕ ਹੈ ਜੀ। ਇਸ ਲਈ ਇਹ ਵਾਕ ਵਿੱਚ ਕਰਮ ਅਖਵਾਉਂਦੀ ਹੈ ਕਿ ਰੋਟੀ। ਕਿਰਿਆ ਵਾਕ ਵਿੱਚ ਕਿਸੇ ਕੰਮ ਦੇ ਹੋਣ। ਹੁਣ ਮੈਂ ਤੁਹਾਨੂੰ ਕਿਹਾ ਨਾ ਕਿ ਜਿਵੇਂ ਆਪਾਂ ਡੇਲੀ ਜੋ ਵੀ ਕੰਮ ਕਰਦੇ, ਜੋ ਸਾਨੂੰ ਕੰਮ ਹੁੰਦਾ ਦਿਖਾਈ ਦੇ ਰਿਹਾ ਜਾਂ ਕਰ ਰਿਹਾ, ਉਹਨੂੰ ਅਸੀਂ ਕਿਰਿਆ ਕਹਿੰਦੇ ਆ। ਠੀਕ ਹੈ। ਜਿਵੇਂ ਖਾ ਰਹੀ ਹੈ। ਹੁਣ ਪੂਰਾ ਸੈਂਟੈਂਸ ਸੀਗਾ, ਕਿੰਜਲ ਰੋਟੀ ਖਾ ਰਹੀ ਹੈ। ਹੁਣ ਇੱਥੇ ਕਿੰਜਲ ਕੀ ਹੈ? ਕਰਤਾ। ਰੋਟੀ ਕੀ ਸੀ? ਕਰਮ। ਖਾ ਰਹੀ ਹੈ ਜੀ ਕਿਰਿਆ। ਠੀਕ ਹੈ ਜੀ। ਹਾਂਜੀ, ਹਰ ਵਾਕ ਵਿੱਚ ਕੋਈ ਨਾ ਕੋਈ ਕਿਰਿਆ ਹੁੰਦੀ ਹੈ। ਬਿਨਾਂ ਕਿਰਿਆ ਤੋਂ, ਠੀਕ ਹੈ ਜੀ, ਬਿਨਾਂ ਕਿਰਿਆ ਤੋਂ ਕਿਸੇ ਵਾਕ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਕਹਿੰਦੇ ਕਿਰਿਆ ਦੀ ਵੰਡ ਚਾਰ ਤਰ੍ਹਾਂ ਨਾਲ ਕੀਤੀ ਜਾਂਦੀ ਹੈ। ਕਿੰਨੀ ਤਰ੍ਹਾਂ ਨਾਲ ਕੀਤੀ ਜਾਂਦੀ ਹੈ ਜੀ? ਚਾਰ ਤਰ੍ਹਾਂ ਨਾਲ। ਪਹਿਲੀ ਪ੍ਰਕਾਰ ਦੀ ਵੰਡ, ਅਕਰਮਕ ਕਿਰਿਆ, ਸਕਰਮਕ ਕਿਰਿਆ। ਦੂਜੀ ਪ੍ਰਕਾਰ ਦੀ ਵੰਡ ਵਿੱਚ ਸਧਾਰਨ ਕਿਰਿਆ, ਪ੍ਰੇਰਨਾਰਥਕ ਕਿਰਿਆ, ਦੋਹਰੀ ਪ੍ਰੇਰਨਾਰਥਕ ਕਿਰਿਆ, ਠੀਕ ਹੈ ਜੀ। ਤੀਜੀ ਪ੍ਰਕਾਰ ਦੀ ਵੰਡ ਵਿੱਚ ਇਕਹਿਰੀ ਕਿਰਿਆ ਤੇ ਸੰਯੁਕਤ ਕਿਰਿਆ। ਚੌਥੀ ਪ੍ਰਕਾਰ ਦੀ ਵੰਡ ਵਿੱਚ ਕੀ ਆਉਂਦਾ ਹੈ? ਮੂਲ ਕਿਰਿਆ ਅਤੇ ਸਹਾਇਕ ਕਿਰਿਆ। ਹੁਣ ਆਪਾਂ ਸਭ ਤੋਂ ਪਹਿਲਾਂ ਕਰਾਂਗੇ ਪਹਿਲੀ ਪ੍ਰਕਾਰ ਦੀ ਵੰਡ, ਠੀਕ ਹੈ ਜੀ। ਉਹਦੇ ਵਿੱਚ ਸਭ ਤੋਂ ਪਹਿਲਾਂ ਆ ਗਿਆ ਅਕਰਮਕ ਕਿਰਿਆ। ਅਕਰਮਕ ਸ਼ਬਦ ਜਿਹੜਾ ਹੈ, ਵਰਡ ਹੈ, ਉਹਦਾ ਅਰਥ ਹੈ ਬਿਨਾਂ ਕਰਮ ਤੋਂ, ਠੀਕ ਹੈ ਜੀ। ਜਿਵੇਂ ਆਪਾਂ ਪਿੱਛੇ ਪੜ੍ਹਿਆ ਸੀ, ਕਿੰਜਲ ਰੋਟੀ ਖਾਂਦੀ ਹੈ। ਜੇ ਆਪਾਂ ਉਹਦੇ ਵਿੱਚ ਕੀ ਹੈ? ਕਰਮ ਰੋਟੀ ਸੀ, ਪਰ ਇਹਦੇ ਵਿੱਚ ਕੀ ਹੈ? ਬਿਨਾਂ ਕਰਮ ਤੋਂ। ਜਿਵੇਂ ਕਿ ਵਾਕ ਜੇ ਅਸੀਂ ਸਿੱਧੇ ਕਹਿੰਦੇ ਕਿੰਜਲ ਖਾਂਦੀ ਹੈ, ਠੀਕ ਹੈ, ਉਹਦੇ ਵਿੱਚ ਕਰਤਾ ਵੀ ਹੈ, ਕਿਰਿਆ ਵੀ ਹੈ, ਪਰ ਕਰਮ ਨਹੀਂ ਹੈ, ਠੀਕ ਹੈ। ਜਿਸ ਕਿਰਿਆ ਦਾ ਕਰਮ ਨਾ ਹੋਵੇ, ਉਸ ਨੂੰ ਕੀ ਕਹਿੰਦੇ ਆ? ਅਕਰਮਕ ਕਿਰਿਆ। ਹਾਂਜੀ, ਜਿਵੇਂ ਆਪਾਂ ਪੜ੍ਹਿਆ ਅਕਰਮਕ ਕਿਰਿਆ, ਉਹਦੀ ਐਗਜ਼ਾਮਪਲ ਦੇਖ ਲਓ। ਬਾਲ ਹੱਸਦਾ ਹੈ, ਠੀਕ ਹੈ, ਜਿਹਦੇ 'ਚ ਕਰਮ ਹੈ ਨਹੀਂਗਾ, ਵਿਸ਼ਾ ਵੀ ਹੈਗਾ ਸਾਡੇ, ਸੌਰੀ, ਕਰਤਾ ਵੀ ਹੈ ਤੇ ਕਿਰਿਆ ਵੀ ਹੈ। ਮੀਂਹ ਵਰਦਾ ਹੈ, ਠੀਕ ਹੈ, ਸੇਮ ਉਸੇ ਤਰ੍ਹਾਂ। ਅਕਰਮਕ ਕਿਰਿਆ ਦੀ ਪਛਾਣ ਕਿਵੇਂ ਹੁੰਦੀ ਹੈ ਜੀ? ਇਹ ਹੈ ਕਿ ਇਸ ਦੀ ਕਿਰਿਆ ਤੋਂ ਪਹਿਲਾਂ, ਕਹਿੰਦੇ ਜਿਵੇਂ ਆ ਹੈ ਹੱਸਦਾ, ਇਹ ਕਿਰਿਆ ਹੈ, ਇਹ ਤੋਂ ਪਹਿਲਾਂ, ਠੀਕ ਹੈ, ਕੀ ਲਾ ਕੇ ਪ੍ਰਸ਼ਨ ਕਰਨ ਨਾਲ ਕੋਈ ਉੱਤਰ ਨਹੀਂ ਨਿਕਲਦਾ, ਠੀਕ ਹੈ ਜੀ। ਜਿਵੇਂ ਬਾਲ ਕੀ ਹੱਸਦਾ ਹੈ, ਇਹ ਕਿਰਿਆ ਆ ਗਈ, ਕਿਰਿਆ ਤੋਂ ਪਹਿਲਾਂ ਆਪਾਂ ਕੀ ਲਗਾਇਆ, ਸਾਡਾ ਕੋਈ ਆਨਸਰ ਮਿਲਦਾ ਸਾਨੂੰ? ਨਹੀਂ। ਮੀਂਹ ਕੀ ਵਰਦਾ ਹੈ, ਵਰਦਾ ਕੀ ਹੈ ਜੀ? ਕਿਰਿਆ, ਠੀਕ ਹੈ। ਇਹਦੇ ਅੱਗੇ ਜਦੋਂ ਆਪਾਂ ਕੀ ਲਗਾਇਆ, ਸਾਨੂੰ ਉਹਦਾ ਕੋਈ ਉੱਤਰ ਨਹੀਂ ਮਿਲਿਆ। ਨੰਬਰ 2 ਤੇ ਹੈ ਸਕਰਮਕ ਕਿਰਿਆ। ਜਿਸ ਕਿਰਿਆ ਦਾ ਕਰਤਾ ਅਤੇ ਕਰਮ ਦੋਵੇਂ ਹੋਣ, ਠੀਕ ਹੈ ਜੀ, ਇਹਦੇ ਵਿੱਚ ਸਬਜੈਕਟ ਵੀ ਹੋਵੇ ਤੇ ਆਬਜੈਕਟ ਦੋਵੇਂ ਹੋਣ, ਭਾਵ ਜਿਸ ਕਿਰਿਆ ਦਾ ਪ੍ਰਭਾਵ ਕਰਤਾ ਤੋਂ ਅੱਗੇ ਕਰਮ ਤੱਕ ਪਹੁੰਚੇ, ਠੀਕ ਹੈ ਜੀ, ਉਸ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਬੱਚੇ ਤਮਾਸ਼ਾ ਵੇਖਦੇ ਹਨ, ਠੀਕ ਹੈ ਜੀ, ਇਹ 'ਚ ਕੀ ਆ ਗਿਆ? ਬੱਚੇ ਕੀ ਸਾਡੇ ਆ ਗਏ? ਸਬਜੈਕਟ। ਤਮਾਸ਼ਾ ਸਾਡਾ ਕੀ ਆ ਗਿਆ ਜੀ? ਆਬਜੈਕਟ। ਵੇਖਦੇ ਕੀ ਸਾਡਾ ਆ ਗਿਆ? ਵਰਬ, ਠੀਕ ਹੈ ਜੀ, ਕਿਰਿਆ। ਮਾਤਾ ਜੀ ਰੋਟੀ ਪਕਾਉਂਦੇ ਹਨ, ਠੀਕ ਹੈ। ਹੁਣ ਕਹਿੰਦੇ ਸਕਰਮਕ ਕਿਰਿਆ ਦੇ ਅੱਗੇ ਕੀ ਲਗਾ ਕੇ ਪ੍ਰਸ਼ਨ ਕੀਤਿਆਂ ਉੱਤਰ ਮਿਲ ਜਾਂਦਾ ਹੈ। ਦੇਖੋ ਜੀ, ਜਿਵੇਂ ਬੱਚੇ ਕੀ ਵੇਖਦੇ ਹਨ, ਕੀ ਵੇਖ ਰਹੇ ਸੀ? ਤਮਾਸ਼ਾ। ਮਾਤਾ ਜੀ ਕੀ ਪਕਾਉਂਦੇ ਹਨ, ਕੀ ਪਕਾ ਰਹੇ ਸੀ? ਰੋਟੀ। ਠੀਕ ਹੈ ਜੀ, ਇੱਥੋਂ ਤੱਕ ਤੁਹਾਨੂੰ ਮੈਨੂੰ ਲੱਗਦਾ ਕਲੀਅਰ ਹੋ ਗਿਆ ਹੋਣਾ ਆ। ਹਾਂਜੀ, ਹੁਣ ਦੂਜੀ ਪ੍ਰਕਾਰ ਦੀ ਵੰਡ, ਇਹਦੇ ਵਿੱਚ ਹੈ ਸਧਾਰਨ ਕਿਰਿਆ। ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਿ ਉਸ ਨੂੰ ਕਰਨ ਵਾਲਾ ਕਰਤਾ ਆਪ ਹੈ। ਜਿਹੜਾ ਕੰਮ ਕਰ ਰਿਹਾ ਕਰਤਾ ਮੇਨ, ਉਹ ਆਪ ਹੈ, ਉਸ ਨੂੰ ਕੀ ਕਹਿੰਦੇ ਆ? ਉਸ ਕਿਰਿਆ ਨੂੰ ਹੀ ਸਧਾਰਨ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਉਹ ਕਿਤਾਬ ਪੜ੍ਹਦਾ ਹੈ, ਹੁਣ ਉਹ ਖੁਦ ਹੀ ਕਿਤਾਬ ਪੜ੍ਹ ਰਿਹਾ ਹੈ, ਠੀਕ ਹੈ ਜੀ, ਇਹ ਸਧਾਰਨ ਸਾਡੀ ਕਿਰਿਆ ਹੋ ਗਈ। ਅੱਗੇ ਨੰਬਰ 2 ਤੇ ਹੈ ਪ੍ਰੇਰਨਾਰਥਕ ਕਿਰਿਆ। ਕਹਿੰਦੇ ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਉਸ ਨੂੰ ਕਰਨ ਵਾਲਾ ਕਰਤਾ ਆਪ ਨਹੀਂ ਹੈ, ਸਗੋਂ ਕਿਰਿਆ ਕਿਸੇ ਹੋਰ ਤੋਂ ਕਰਵਾਈ ਜਾਂਦੀ ਹੈ, ਉਸ ਕਿਰਿਆ ਨੂੰ ਪ੍ਰੇਰਨਾਰਥਕ ਕਿਰਿਆ ਕਿਹਾ ਜਾਂਦਾ ਹੈ। ਠੀਕ ਹੈ ਜੀ। ਕਿਰਿਆ ਆਪ ਨਹੀਂ ਕਰਦਾ ਕਰਤਾ, ਕਿਸੇ ਹੋਰ ਤੋਂ ਕਰਵਾਈ ਜਾਂਦੀ ਹੈ, ਉਹਨੂੰ ਆਪਾਂ ਕਹਿੰਦੇ ਹਾਂ ਪ੍ਰੇਰਨਾਰਥਕ ਕਿਰਿਆ ਕਿਹਾ ਜਾਂਦਾ ਹੈ। ਹਾਂਜੀ, ਦੋਹਰੀ ਮਤਲਬ ਡਬਲ ਪ੍ਰੇਰਨਾਰਥਕ ਕਿਰਿਆ, ਇਹ ਸਾਡੀ ਕਿਹੜੀ ਹੈ ਜੀ? ਦੂਜੀ ਪ੍ਰਕਾਰ ਦੀ ਵੰਡ ਵਿੱਚ ਹੈ। ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਕਰਤਾ, ਸਬਜੈਕਟ, ਕਿਸੇ ਦੂਜੇ ਵਿਅਕਤੀ ਨੂੰ ਪ੍ਰੇਰਨਾ ਦੇ ਕੇ, ਠੀਕ ਹੈ ਜੀ, ਕਿਸੇ ਦੂਜੇ ਵਿਅਕਤੀ ਨੂੰ ਪ੍ਰੇਰਨਾ ਦੇ ਕੇ ਉਹ ਕਿਰਿਆ ਕਿਸੇ ਤੀਜੇ ਵਿਅਕਤੀ ਕੋਲੋਂ ਕਰਵਾਉਣ ਲਈ ਕਹਿੰਦਾ ਹੈ, ਉਸ ਕਿਰਿਆ ਨੂੰ ਦੋਹਰੀ ਪ੍ਰੇਰਨਾਰਥਕ ਕਿਰਿਆ ਕਿਹਾ ਜਾਂਦਾ ਹੈ। ਹੁਣ ਐਗਜ਼ਾਮਪਲ ਦੇਖੋ, ਕਹਿੰਦੇ ਮਾਂ, ਮੈਂ ਇੰਨੇ ਚੰਗੇ ਨੰਬਰਾਂ ਨਾਲ ਪਾਸ ਹੋ ਗਈ ਹਾਂ। ਠੀਕ ਹੈ ਜੀ। ਹੁਣ ਮੇਰੇ ਲਈ ਦਰਜੀ ਕੋਲੋਂ, ਤੀਜਾ ਬੰਦਾ ਆ ਗਿਆ ਨਾ, ਤੀਸਰੀ ਪ੍ਰੇਰਨਾ ਦੇ ਕੇ ਤੀਸਰੇ ਤੋਂ ਵਿਅਕਤੀ ਕੋਲੋਂ ਕੰਮ ਕਰਵਾਉਣਾ ਕਿਹੜਾ ਜੀ? ਦਰਜੀ ਕੋਲੋਂ ਇੱਕ ਨਵੀਂ ਵਰਦੀ ਮਤਲਬ ਯੂਨੀਫਾਰਮ ਸਵਾ ਦਿਓ। ਠੀਕ ਹੈ। ਅੱਗੇ ਕਿਰਿਆ ਦੇ ਇਹਨਾਂ ਤਿੰਨਾਂ ਰੂਪਾਂ ਦੀਆਂ ਉਦਾਹਰਨਾਂ: ਸਧਾਰਨ ਰੂਪ ਵਿੱਚ ਲਿਖਣਾ, ਪ੍ਰੇਰਨਾਤਮਕ ਰੂਪ ਵਿੱਚ ਲਿਖਾਉਣਾ, ਦੋਹਰੀ ਪ੍ਰੇਰਨਾਤਮਕ ਵਿੱਚ ਲਿਖਵਾਉਣਾ, ਤੀਸਰੇ ਬੰਦੇ ਤੋਂ ਲਿਖਵਾਉਣਾ। ਇਹ first person, second person, third person. ਠੀਕ ਹੈ ਜੀ। ਪੜ੍ਹਨਾ, ਪੜ੍ਹਾਉਣਾ ਤੇ ਪੜ੍ਹਵਾਉਣਾ। ਪਹਿਲੇ ਸਮੇਂ 'ਚ ਕੀ ਹੁੰਦਾ ਸੀਗਾ? ਚਿੱਠੀਆਂ ਆਉਣੀਆਂ, ਅਸੀਂ ਕਿਸੇ ਤੋਂ ਲਿਖਵਾਉਣੀਆਂ, ਉਹਨਾਂ 'ਤੇ ਪੜ੍ਹਵਾਉਣੀਆਂ, ਆਪ ਨਹੀਂ ਲਿਖਣੀਆਂ, ਉਹਨਾਂ ਤੋਂ ਲਿਖਵਾਉਂਦੇ ਹੁੰਦੇ ਸੀ। ਠੀਕ ਹੈ ਜੀ। ਆਪਾਂ ਤੀਸਰੀ ਔਰ ਚੌਥੀ ਵੰਡ ਜਿਹੜੀ ਅਗਲੀ ਵੀਡੀਓ ਵਿੱਚ ਕਰਦੇ ਹਾਂ, ਤਾਂ ਜੋ ਵੀਡੀਓ ਲੰਬੀ ਨਾ ਹੋ ਜਾਏ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਉਹਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you.